ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ 55 ਸਾਲਾ ਇੱਕ ਔਰਤ ਦੀ ਜਿਹੜੀ ਆ ਉਸਦੇ ਹੀ Bathroom ਦੇ ਵਿੱਚ ਖੂਨ ਨਾਲ ਲਥਪਥ ਜਿਹੜੀ ਆ ਉਹ ਲਾਸ਼ ਮਿਲਦੀ ਹੈ। ਇਸ ਦਾ ਪਤਾ ਉਦੋਂ ਚੱਲਦਾ ਹੈ ਕਿ ਜਦੋਂ ਔਰਤ ਦਾ ਘਰ ਵਾਲਾ ਕੰਮ ਤੇ ਗਿਆ ਹੁੰਦਾ ਹੈ ਤਾਂ ਦੁਪਹਿਰ ਨੂੰ ਰੋਟੀ ਖਾਣ ਵਾਸਤੇ ਘਰ ਆਉਂਦਾ ਆ, ਤਾਂ ਘਰ ਦੇ ਵਿੱਚ ਜਦੋਂ ਦੇਖਦਾ ਹੈ ਕਿ Bathroom ਦੇ ਵਿੱਚ ਉਸਦੀ ਪਤਨੀ ਦੀ ਜਿਹੜੀ ਆ ਉਹ ਲਾਸ਼ ਪਈ ਹੈ ਤਾਂ ਆਸ-ਪਾਸ ਦੇ ਵਿੱਚ ਖੂਨ ਖਿਲਰਿਆ ਪਿਆ ਹੁੰਦਾ ਹੈ, ਤਾਂ ਰੌਲਾ ਪਾਇਆ ਜਾਂਦਾ ਹੈ ਤਾਂ ਆਸ-ਪਾਸ ਦੇ ਲੋਕ ਜਦੋਂ ਇਕੱਠਾ ਹੁੰਦੇ ਨੇ ਤਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਦੋਨੋਂ ਹੀ ਹਸਬੈਂਡ ਵਾਈਫ ਜਿਹੜੇ ਨੇ ਇਕੱਲੇ ਰਹਿ ਰਹੇ ਸਨ, ਤਾਂ ਇਹਨਾਂ ਦੇ ਦੋਨੇ ਬੱਚੇ ਬਾਹਰ ਵਿਦੇਸ਼ ਦੇ ਵਿੱਚ ਰਹਿ ਰਹੇ ਸਨ। ਤਾਂ ਅਚਾਨਕ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋ ਜਾਂਦੀ ਹੈ ਤਾਂ ਪਤੀ ਵੱਲੋਂ ਸ਼ੱਕ ਜਤਾਇਆ ਗਿਆ ਕਿ ਇਸ ਦਾ ਜਿਹੜਾ ਉਹ ਕਤਲ ਕੀਤਾ ਗਿਆ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।
ਨਹੀਂ ਦਾ।
ਠੀਕ ਹੈ ਜੀ।
ਮੈਂ ਫਿਰ ਉਹ 12, 12:30, 1:15 ਵਜੇ ਰੋਟੀ ਖਾਣਾ ਆਇਆ पर।
ਜੀ।
ਸੋ ਉਧਰ ਰੋਟੀ ਖਾਣਾ ਆਇਆ ਮੈਂ यहाँ पर। ਮੈਂ ਸਾਰੇ ਪਾਸੇ ਘੁੰਮਿਆ ਫਿਰਿਆ यहाँ पर।
ਠੀਕ ਹੈ ਜੀ।
वो देखा एसी सब चल रहे हैं, सब कुछ चल रहा है।
ਅੱਛਾ ਜੀ।
भाई लाइटें सब कुछ चल रही है।
ਠੀਕ ਹੈ ਜੀ।
ਮੈਂ ਦੇਖੀ ਗਿਆ, ਮੈਂ ਕਿਹਾ, ਮੈਂ ਘਬਰਾ ਗਿਆ, ਮੈਂ ਕਿਹਾ ਵੀ ਹੋ ਗਿਆ ਗਿਆ ਇੱਕਦਮ ਜੋ।
ਜੀ।
ਤੇ ਅੱਗੇ ਇਸ ਤਰ੍ਹਾਂ ਹੁੰਦਾ ਨਹੀਂ, ਉਹ ਲਾਈਟ ਬਾਹਰ ਦਾ ਗੇਟ ਵੀ ਖੁੱਲ੍ਹਾ ਹੈ, ਉਹ ਦਿਖ ਵੀ ਨਹੀਂ ਰਹੀ।
ਜੀ। ਅੱਛਾ ਜੀ।
ਫਿਰ ਮੈਂ ਇੱਧਰ ਦੇਖਦਾ ਰਿਹਾ ਵੀ ਮੈਂ ਆਵਾਜ਼ਾਂ ਮਾਰੀ। ਫਿਰ ਮੈਂ ਜਦੋਂ Bathroom ਕਨੀ ਦੇਖਣ ਗਿਆ, ਉਧਰ ਭੁੱਜਾ, ਫਿਰ ਖੂਨ ਖੂਨ ਹੋਈ थी यहाँ पर।
ਹਾਂਜੀ। ਅੱਛਾ ਜੀ।
ਫਿਰ ਮੈਂ ਉਸ ਨੂੰ ਪਲਟਾ ਬਲਕੀ।
ਅੱਛਾ ਜੀ।
ਮੈਂ ਕਿਹਾ ਦੇਖ ਵੀ ਚੱਲ ਡਾਕਟਰ ਵਜੋਂ ਫਟਾਫਟ वहाँ डॉक्टर पास चलिए वहाँ पर।
ਅੱਛਾ ਜੀ।
पर वो उसमें जान थी नहीं।
ਅੱਛਾ ਜੀ।
फिर मैं कह रहे, फिर मैं फोन करा, मैं कहा यार ਗੱਡੀ ਵਾਲੇ ਕਿਹਾ, ਮੈਂ ਕਿਹਾ ਮੈਂ ਗੱਡੀ ਆਪਣਾ ਘਰ ਕੀ ਦੀ।
ਅੱਛਾ ਜੀ।
ਮੈਂ ਗੱਡੀ ਮੈਂ ਯਾਰ ਗੱਡੀ ਮਾਂ ਹਸਪਤਾਲ ਲੈ ਕੇ ਜਾਣਾ, ਫਟਾਫਟ ਆ ਜਾ ਵੀ।
ਅੱਛਾ ਜੀ।
ਕਹਿ ਰਿਹਾ ਠੀਕ ਹੈ ਜੀ।
ਤੇ ਤੁਹਾਡੀ ਵਾਈਫ ਮਿਲੀ ਕਿੱਥੇ ਹੈ ਜੀ? Bathroom 'ਚ?
हाँ, Bathroom ਮਿਲੀ।
ਅੱਛਾ ਜੀ। ਕਿਹੜੇ ਮੂੰਹ ਭਰ ਗਿਰੇ ਹੋਏ ਸੀ, ਕਿੱਦਾਂ ਗਿਰੇ ਹੋਏ ਸੀ?
ਮੂੰਹ ਗਿਰੇ ਤੇ।
ਅੱਛਾ ਜੀ। ਤੇ ਉਹਨਾਂ ਦੇ ਸੱਟ ਸੁੱਟ ਵੀ ਲੱਗੀ ਸੀਗੀ ਜੀ?
ਸਰ ਤੋਂ ਹੁਣ ਪਤਾ ਨਹੀਂ, ਪੋਸਟਮਾਸਟਰ ਰਿਪੋਰਟ ਇੱਕ ਵਾਰ ਚੱਲੇਗਾ ਉਹਨਾਂ।
ਨਹੀਂ ਨਹੀਂ, ਬਲੱਡ ਆ ਰਿਹਾ ਸੀਗਾ ਜੀ?
ਬਲੱਡ ਬਹੁਤ ਦਸ।
ਅੱਛਾ ਜੀ। ਕੋਈ ਕਿਸੇ ਹਥਿਆਰ ਨਾਲ ਹਮਲਾ ਕੀਤਾ ਜਾਂ ਉਹਨਾਂ ਦੀ ਗਿਰ ਗਿਰ ਗਈ, ਉਹਨਾਂ ਦੀ ਸੱਟ ਲੱਗੀ, ਕਿੱਦਾਂ ਹੋਇਆ?
ਹੁਣ ਕੁਛ ਸਮਝ ਵੀ ਨਹੀਂ हम पर हम पर।
ਤੁਹਾਨੂੰ ਕਿਹੜੀ ਜਗ੍ਹਾ ਤੇ ਸੱਟ ਲੱਗੀ, ਤੁਸੀਂ ਦੇਖਿਆ?
इसके यहाँ खून ही खून भरा था यहाँ पर।
ਅੱਛਾ, ਸਿਰ ਤੇ। ਤੇ ਤੁਸੀਂ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਜਾਂ ਨਹੀਂ?
हाँ, सिर में खून ही खून था। नहीं, मेरे यहाँ डॉक्टर ने पूछा करे डेथ हो चुकी करे इसकी।
ਅੱਛਾ ਜੀ। ਤੇ ਤੁਹਾਡਾ ਕਾਰੋਬਾਰ ਕੀ ਹੈ ਜੀ?
मैं टोफे खोलने का काम, कन्वर्शन काम है।
ਅੱਛਾ ਜੀ। ਕੋਈ ਫਾਈਨੈਂਸ ਦਾ ਵੀ ਕਾਰੋਬਾਰ ਹੈ?
फिर नहीं सर, फाइनेंस का नहीं है, तो हमारा कमेटी कमेटी का थोड़ा बहुत था।
ਅੱਛਾ ਜੀ।
वही था फिर वो।
ਅੱਛਾ ਜੀ। ਕਿਹਦੇ ਤੇ ਸ਼ੱਕ ਲੱਗ ਰਿਹਾ ਤੁਹਾਨੂੰ?
उन सब किसी के ऊपर भी नहीं है, किसी के सब अपने बंदे थे।
ਕਹਿੰਦੇ ਇੱਕ ਬੰਦਾ ਘਰ ਆਇਆ ਸੀਗਾ, ਗੇਟ ਖੋਲਿਆ, ਕਾਲੇ ਰੰਗ ਦੇ, ਹਾਂ, ਟੋਪੀ ਪਾਈ ਸੀ, ਹਾਂਜੀ।
वो तो कैमरे मारे ना, CCTV देखा। हाँ, वो पता नहीं पहचान बंदा कौन है वो।
ਅੱਛਾ, ਬੰਦਾ ਪਤਾ ਨਹੀਂ।
मानो बंदा नहीं पता कौन है कौन है।
ਤੇ ਉਹਦੇ ਕਹਿੰਦੇ ਬੈਗ ਵੀ ਸੀਗਾ ਉਹਦੇ ਹੱਥ 'ਚ।
और यहाँ वो तो कथा वो कापी कॉपी उसकी सत्संग किया।
ਅੱਛਾ।
वही उसको थोड़े पैसे पूछे हो, वही लेके चला गया।
ਹਾਂ। ਪੈਸੇ ਲੈ ਕੇ ਗਿਆ? ਕਿੰਨੇ ਪੈਸੇ ਲੈ ਗਿਆ ਜੀ?
हाँ। वो 1000-2000 रुपये होने चलता क्या देखा।
ਅੱਛਾ। ਤੇ ਮਤਲਬ 1000 2000 ਰੁਪਏ ਪਿੱਛੇ ਕਤਲ ਕਰ ਦਿੱਤਾ?
हाँ। पता नहीं वो उससे देखो वहाँ पर माला भी, चैन भी उसकी ठीक थी।
ਅੱਛਾ।
कंडे का, वो कोई चीज और उतरी भी नहीं हुई थी कोई।
ਅੱਛਾ ਜੀ।
मोबाइल भी साथ में था।
ਜਿੰਨਾ ਉਹਨਾਂ ਨੇ ਸੋਨਾ ਪਾਇਆ ਉਹਨਾਂ ਦੇ ਤਨ ਤੇ ਸੀਗਾ?
हाँ, तो हाँ, सब कुछ था।
ਅੱਛਾ।
कोई ऐसे नुकसान नहीं हुआ।
ਠੀਕ ਹੈ ਜੀ। ਕੋਈ ਕਿਸੇ ਨਾਲ ਲਾਗ ਡਾਟ, ਕੋਈ ਦੁਸ਼ਮਣੀ?
नो, कुछ भी नहीं था किसी ने डांट पर।
ਅੱਛਾ ਜੀ। ਕਿੰਨੇ ਬੱਚੇ ਆ ਜੀ ਤੁਹਾਡੇ?
मेरे दो बच्चे हैं जी।
ਅੱਛਾ ਜੀ, ਉਹ ਬਾਹਰ ਰਹਿੰਦੇ ਜੀ?
बाहर हैं।
ਕੀ ਕੀ ਨਾਮ ਹੈ ਜੀ ਉਹਨਾਂ ਦਾ?
एक मुकेश जैन, एक रोहित जैन।
ਅੱਛਾ ਜੀ, ਤੇ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਜੀ?
हाँ, कर रही है जी, हाँ जी, हाँ जी।
ਤੇ ਤੁਸੀਂ ਇਤਲਾਹ ਦਿੱਤੀ, ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ?
ਨਾਲ ਹੀ ਆ ਗਈ थी जी फिर वो।
ਨਾਲ ਹੀ ਆ ਗਈ।
हाँ जी, फोन ਨਾਲ ਹੀ ਆ ਗਈ थी।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਜੀ ਕਿ ਲੇਡੀ ਹੈ ਜਿਹੜੀ ਹੈਗੀ, ਉਹਦੀ ਬੋਡੀ ਮਿਲੀ ਹੈ।
ਜੀ।
ਤੇ ਉਹਦੇ 'ਚ ਅਸੀਂ ਹੁਣ ਆ ਕੇ ਸਾਰਾ ਜਦੋਂ ਚੈੱਕ ਕੀਤਾ ਹੈ ਤਾਂ ਇੱਕ ਲੇਡੀ ਹੈ ਜਿਹਦੀ ਬੋਡੀ ਮਿਲੀ ਹੈ ਤੇ ਬੋਡੀ ਤੇ ਥੋੜੀ ਜਿਹੀ ਇੰਜਰੀਜ਼ ਹੈਗੀ ਹੈ, ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਉਹ 'ਚ ਲੱਗਦਾ ਕਿ ਮਰਡਰ ਹੈ ਤੇ ਅਸੀਂ FIR register ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਜੀ, ਠੀਕ ਹੈ। ਤੇ ਸਰ, ਕੋਈ ਲੁੱਟ ਖੋਹ ਦਾ ਮਾਮਲਾ ਜੀ, ਕੀ ਮਾਮਲਾ ਹੈ?
ਨਹੀਂ, ਜੋ ਹਲ ਲੁੱਟ ਖੋਹ ਵਾਲਾ ਕੁਛ ਨਹੀਂ ਹੈਗਾ। ਸਾਰਾ ਘਰ ਸਭ ਕੁਛ ਜਿਹੜਾ ਕੋਈ ਇਹਨਾਂ ਦੇ ਜੇਵਰ ਵਗੈਰਾ, ਗਹਿਣੇ ਵਗੈਰਾ ਉਹ ਕੋਈ ਨਹੀਂ ਹੈਗੇ ਨੇ, ਸਾਰਾ ਕੁਛ ਮਤਲਬ ਕਿਤੇ ਕੋਈ ਗਿਆ ਨਹੀਂ ਹੈਗਾ, ਤਾਂ ਲੁੱਟ ਖੋਹ ਨਹੀਂ ਹੈਗੀ ਇਹਦੇ 'ਚ।
ਕਿੰਨੇ ਮਿੰਟ ਅੰਦਰ ਰਿਹਾ ਬੰਦਾ ਜਿਹੜੇ?
ਉਹ ਜੋ ਲੱਗਦਾ ਪਿਆ ਹੈਗਾ ਸਾਨੂੰ ਕਿ ਅੱਧਾ ਕੁ ਘੰਟਾ ਜਿਹੜਾ ਬੰਦਾ ਅੰਦਰ ਉਹ ਰਿਹਾ ਹੈਗਾ, ਤਾਂ ਬਾਕੀ ਹੁਣ ਅਸੀਂ ਆਪਣੇ ਹਿਸਾਬ ਨਾਲ ਇਨਵੈਸਟੀਗੇਟ ਕਰਾਂਗੇ।
ਅੱਛਾ ਜੀ। ਕੋਈ ਸਰ ਸਰੀਰ ਤੇ ਕੋਈ ਸੱਟਾਂ ਵਗੈਰਾ ਵੀ ਮਿਲੀਆਂ ਨੇ?
ਕੋਈ ਲੈਣ ਦੇਣ ਵੀ ਇਹਦੇ?
ਨਹੀਂ, ਦੇਖੋ, ਹਾਲੇ ਹਾਲੇ ਜਿਹੜਾ ਹੈ ਕਿ ਅਸੀਂ ਡਿਟੇਲ ਜਿਹੜਾ ਹੈਗਾ ਉਹ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਜੀ। ਜੀ।
ਤੇ ਲੇਕਿਨ ਲੁੱਟ ਖੋਹ ਨਹੀਂ।
ਤੇ ਸਰ, ਕੋਈ ਕਿਸੇ ਸਰੀਰ ਤੇ ਕੋਈ ਸੱਟ, ਕੋਈ ਖੂਨ
ਲੁੱਟ ਹੋਣੀ ਹੈ?
ਹਾਂ, ਬਿਲਕੁਲ, ਜਿਹੜਾ ਹੈਗਾ ਹੈਡ ਇੰਜਰੀ ਹੈਗੀ ਆ ਤੇ ਜਿਹੜਾ ਸੱਟ ਹੈਗੀ ਆ ਉਹਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਦੀ ਡੈਥ ਹੋਈ।
ਡੁੱਲਿਆ? ਅੱਛਾ ਜੀ।
ਕੋਈ ਵੈਪਨ ਸਰ ਮਿਲਿਆ ਹੋਵੇ?
ਸਰ, ਕੋਈ ਹਥਿਆਰ ਹਥਿਊਰ ਮਿਲਿਆ?
ਨਹੀਂ, ਹਾਲ ਤੱਕ ਕੁਛ ਨਹੀਂ।
ਅੱਛਾ ਜੀ। ਤੇ ਸਰ, ਜਿਹੜਾ ਬੰਦਾ ਅੰਦਰੋਂ ਆਇਆ ਵਾ, ਜਿਹਦੀ CCTV ਆਈ ਆ, ਉਹ ਬੰਦਾ ਇਹਨਾਂ ਦਾ ਜਾਣਕਾਰ, ਉਹਨਾਂ ਦੇ ਹਸਬੰਡ ਨੂੰ ਦਿਖਾਇਆ ਗਿਆ ਉਹ?
ਨਹੀਂ, ਬਿਲਕੁਲ, ਹਾਲੇ ਹਸਬੈਂਡ ਨੇ ਤਾਂ ਇਨਕਾਰ ਕੀਤਾ ਹੈ ਕਿ ਉਹ ਨਹੀਂ ਜਾਣਦੇ ਹੈਗੇ।
ਜੀ।
ਬਾਕੀ ਹੁਣ ਅਸੀਂ ਇਹਨੂੰ ਸਾਰਾ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ ਧਿਆਨ ਕਰਾਂਗੇ ਤੇ ਉਸ ਤੋਂ ਬਾਅਦ ਇਹ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ।
ਜੀ। ਸਰ, ਇਹਨਾਂ ਦਾ ਕਾਰੋਬਾਰ ਕੀ ਹੈ?
ਇਹ ਜਿਹੜਾ ਹੈਗਾ ਹਸਬੈਂਡ ਹੈਗੇ ਨੇ, ਉਹ ਕਿਸੇ ਫੈਕਟਰੀ ਦੇ ਵਿੱਚ ਇੱਥੇ ਕੰਮ ਕਰਦੇ ਨੇ ਤੇ ਲੇਡੀ ਜਿਹੜੀ ਹੈ ਕੋਈ ਜੋ ਪਤਾ ਲੱਗਿਆ ਥੋੜਾ ਬਹੁਤ ਫਾਈਨੈਂਸ ਦਾ ਕੰਮ ਕਰਦੇ ਸੀ।
ਅੱਛਾ ਜੀ। ਅੱਛਾ ਸਰ, ਪਤਾ ਲੱਗਿਆ ਇਹਨਾਂ ਨੇ ਆਪਣੇ ਬੱਚੇ ਕੋਲ ਜਾਣਾ ਸੀ ਆਸਟ੍ਰੇਲੀਆ ਅਗਸਤ ਦੇ ਵਿੱਚ, ਹੈ ਕੋਈ?
ਇਹਨਾਂ ਨਹੀਂ, ਇੱਦਾਂ ਸਾਡੇ ਕੋਈ ਧਿਆਨ ਚ ਨਹੀਂ ਆ। ਦੋ ਬੱਚੇ ਜਿਹੜੇ ਨੇ ਉਹਨਾਂ ਦੇ ਬਾਹਰ ਹੈਗੇ ਨੇ ਸੈਟਲ।